Hello, hello, hello. क्या बात है?
ਦੇਖੋ, ਫਰੀ ਜਲ ਸੇਵਾ ਸੁਸਾਇਟੀ ਜਿਹੜੀ ਹੈ, ਪਿਛਲੇ ਲੰਮੇ 18-20 ਸਾਲ ਤੋਂ ਲਗਾਤਾਰ ਮਾਤਾ ਨੈਣਾ ਦੇਵੀ ਦੇ ਪਵਿੱਤਰ ਸਥਾਨ ਤੇ ਫਰੀ ਜਲ ਸੇਵਾ ਕਰਦੀ ਹੈ। ਅੱਜ ਇਹ ਲੰਗਰ ਦੀ ਜਿਹੜੀ ਸਮੱਗਰੀ ਹੈ, ਉਹਦਾ ਟਰੱਕ ਦੀ ਰਵਾਨਗੀ ਹੈ ਔਰ ਮੈਨੂੰ ਬਹੁਤ ਵੱਡਾ ਮਾਣ ਹੈ ਇਸ ਗੱਲ ਦਾ ਕਿ ਭਵਾਨੀਗੜ੍ਹ ਦੀਆਂ ਬਹੁਤ ਸੰਸਥਾਵਾਂ ਨੇ, ਜਿਵੇਂ ਨੈਣਾ ਦੇਵੀ ਲੰਗਰ ਕਮੇਟੀ ਹੈ, ਇਸੇ ਤਰ੍ਹਾਂ ਮਾਤਾ ਚਿੰਤਪੁਰਨੀ ਜੀ ਦੀ ਕਮੇਟੀ ਹੈ, ਉਹ ਮਾਤਾ ਚਿੰਤਪੁਰਨੀ ਦੇ ਸਥਾਨ ਤੇ ਜਾਂਦੇ ਨੇ। ਸੋ ਇਹ ਇੱਕ ਬਹੁਤ ਵੱਡਾ, ਮੈਂ ਸਮਝਦਾ ਕਿ ਸੇਵਾ ਦੀ ਕੰਮ ਹੈ ਕਿ ਉੱਥੇ ਸ਼ਰਧਾਲੂ ਜਿਹੜੇ ਜਾਂਦੇ ਨੇ, ਉਹਨਾਂ ਦੀ ਸਾਂਭ ਸੰਭਾਲ ਲਈ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰਨਾ, ਉਹਨਾਂ ਦੇ ਰਹਿਣ ਸੌਣ ਦਾ ਪ੍ਰਬੰਧ ਕਰਨਾ, ਇਹ ਸੁਸਾਇਟੀਆਂ ਸਾਡਾ ਬਹੁਤ ਵੱਡਾ ਕੰਮ ਕਰ ਰਹੀਆਂ ਨੇ। ਸੋ ਮੈਂ ਫਰੀ ਜਲ ਸੇਵਾ ਸੁਸਾਇਟੀ ਜਿਹੜੀ ਹੈ, ਉਹਦੀ ਇਸ ਸੇਵਾ ਦੀ ਸਰਾਹਨਾ ਕਰਦਾ ਤੇ ਇਸ ਸੁਸਾਇਟੀ ਦੇ ਜਿਹੜੇ ਅਹੁਦੇਦਾਰ ਨੇ, ਪ੍ਰਧਾਨ ਨੇ, ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਕੰਟੀਨਿਊਸਲੀ 18-19 ਸਾਲ ਤੋਂ ਇਹ ਜੋ ਸੇਵਾ ਦਾ ਬੀੜਾ ਚੁੱਕਿਆ ਹੈ, ਉਸ ਨੂੰ ਕੰਟੀਨਿਊਸਲੀ ਚਲਾ ਰਹੇ ਨੇ। ਇਹਦੇ ਨਾਲ ਜਿੱਥੇ ਸੇਵਾ ਵੀ ਹੈ ਸ਼ਰਧਾਲੂਆਂ ਦੀ, ਉੱਥੇ ਭਵਾਨੀਗੜ੍ਹ ਸ਼ਹਿਰ ਦਾ ਨਾਮ ਵੀ ਉੱਚਾ ਹੁੰਦਾ ਹੈ।
ਪ੍ਰਦੀਪ ਮਿੱਤਲ, ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ। ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਜੋ ਫਰੀ ਲੰਗਰ ਜਲ ਸੇਵਾ ਕਮੇਟੀ ਵੱਲੋਂ ਅੱਜ 19ਵਾਂ ਜੋ ਹੈ ਲੰਗਰ ਦਾ ਜੋ ਸਿਸਟਮ ਹੈ ਪਾਣੀ ਦੀ ਸੇਵਾ ਦਾ, ਮਾਤਾ ਸ਼੍ਰੀ ਨੈਣਾ ਦੇਵੀ ਦੇ ਭਵਨ ਤੇ ਰਵਾਨਗੀ ਹੈ ਤੇ ਬੜੀ ਖੁਸ਼ੀ ਹੈ, ਬੜਾ ਉਤਸ਼ਾਹ ਹੈ ਸਾਰੇ ਸੰਗਤਾਂ 'ਚ ਵੀ ਉੱਥੇ ਜੋ ਇਹ ਪਾਣੀ ਦੀ ਫਰੀ ਸੇਵਾ ਕਰਨ ਲਈ ਜਾਂਦੀ ਹੈ ਸੰਸਥਾ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਭਵਾਨੀਗੜ੍ਹ ਸ਼ਹਿਰ ਦਾ ਨਾਮ?
ਬਹੁਤ ਮਾਣ ਮਹਿਸੂਸ ਹੁੰਦਾ ਸਾਡੇ ਸ਼ਹਿਰ ਦਾ। ਉੱਥੇ ਇੱਕ ਬਹੁਤ ਅੱਛੀ ਜਗ੍ਹਾ ਤੇ ਬਹੁਤ ਵੱਡਾ ਜੋ ਸਾਡਾ ਧਾਰਮਿਕ ਸਥਾਨ ਹੈ ਮਾਤਾ ਸ਼੍ਰੀ ਨੈਣਾ ਦੇਵੀ ਤੇ ਜਾ ਕੇ ਸਾਡੇ ਭਵਾਨੀਗੜ੍ਹ ਦਾ ਨਾਂ ਉੱਚਾ ਹੁੰਦਾ ਹੈ ਤੇ ਸਾਰੀ ਇਹਨਾਂ ਦੀ ਕਮੇਟੀ ਨੂੰ, ਜੋ ਸੰਸਥਾ ਨੂੰ ਹੈ, ਮੈਂ ਵਧਾਈ ਦਿੰਦਾ ਇਸ ਗੱਲ ਦੀ ਵੀ ਤੁਸੀਂ ਹਰ ਵਾਰੀ ਉੱਥੇ ਤੁਹਾਨੂੰ ਮੌਕਾ ਮਿਲਦਾ ਹੈ, ਮਾਤਾ ਜੀ ਦਾ ਆਸ਼ੀਰਵਾਦ ਮਿਲਿਆ ਦਾ ਮੌਕਾ। Thank you.